ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਸਾਰਿਆਂ ਲਈ ਹੀ ਬੜੀ ਇੰਪੋਰਟੈਂਟ ਵੀਡੀਓ ਰਹਿਣ ਵਾਲੀ ਹੈ ਜੀ, ਜਿਸ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਦਸੰਬਰ ਦਾ ਮਹੀਨਾ ਜਿਵੇਂ ਤੁਹਾਨੂੰ ਪਤਾ ਹੈ ਜੀ ਚੱਲ ਰਿਹਾ ਹੈ, ਇਸ ਮਹੀਨੇ ਦੇ ਵਿੱਚ ਉਹ ਕਿਹੜੀਆਂ ਤਿੰਨ ਰਾਸ਼ੀ ਵਾਲੇ ਹਨ ਜਿਹਨਾਂ ਨੂੰ ਧਨਵਾਨ ਹੋਣ ਤੋਂ ਕੋਈ ਵਿਧਾਤਾ ਵੀ ਨਹੀਂ ਰੋਕ ਸਕਦਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਹੋ ਜਾਵੇ, ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਅੱਜ ਅਸੀਂ ਗੱਲ ਕਰਾਂਗੇ ਜੀ ਉਹਨਾਂ ਤਿੰਨ ਰਾਸ਼ੀ ਵਾਲਿਆਂ ਦੇ ਬਾਰੇ ਜੋ ਇਸ ਮਹੀਨੇ ਵਿੱਚ ਕਰੋੜਪਤੀ ਬਣਨ ਵਾਲੀਆਂ ਹਨ। ਦੋਸਤੋ, 100 ਸਾਲਾਂ ਦੇ ਬਾਅਦ ਬਣ ਰਿਹਾ ਹੈ ਜੀ ਮਹਾ ਸੰਜੋਗ। ਇਹ ਇਹਨਾਂ ਰਾਸ਼ੀ ਵਾਲਿਆਂ ਦੇ ਬਾਰੇ ਭਵਿੱਖਬਾਣੀ ਕੀਤੀ ਗਈ ਹੈ ਕਿ ਸਾਲ 2024 ਦੇ ਅਖੀਰਲੇ ਮਹੀਨੇ ਭਾਵ ਕਿ ਦਸੰਬਰ ਦੇ ਮਹੀਨੇ ਤਿੰਨ ਰਾਸ਼ੀ ਵਾਲਿਆਂ ਦੀ ਕਿਸਮਤ ਪੂਰੀ ਤਰ੍ਹਾਂ ਹੀ ਚਮਕਣ ਵਾਲੀ ਹੈ। ਦੋਸਤੋ, ਇਸ ਰਾਸ਼ੀ ਵਾਲਿਆਂ ਦੇ ਉੱਪਰ ਦਸੰਬਰ ਦੇ ਮਹੀਨੇ ਵਿੱਚ ਬੜਾ ਹੀ ਮਹਾਸ਼ੁਭ ਸੰਜੋਗ ਬਣਦਾ ਨਜ਼ਰ ਆ ਰਿਹਾ ਹੈ। ਭਗਵਾਨ ਸ਼ਨੀ ਦੇਵ ਜੀ ਦੀ ਵੀ ਅਪਾਰ ਕਿਰਪਾ ਦ੍ਰਿਸ਼ਟੀ ਇਹਨਾਂ ਰਾਸ਼ੀ ਵਾਲਿਆਂ ਤੇ ਬਣ ਚੁੱਕੀ ਹੈ ਅਤੇ ਇਹਨਾਂ ਦਾ ਮਾੜਾ ਸਮਾਂ ਹੁਣ ਬਿਲਕੁਲ ਹੀ ਸਮਾਪਤ ਹੋਣ ਵਾਲਾ ਹੈ ਅਤੇ ਇਹਨਾਂ ਦੀ ਜ਼ਿੰਦਗੀ ਵਿੱਚ ਵੱਡੀਆਂ ਵੱਡੀਆਂ ਖੁਸ਼ੀਆਂ ਤੇ ਸਫਲਤਾਵਾਂ ਆਉਣ ਵਾਲੀਆਂ ਹਨ। ਦੋਸਤੋ, ਅਜਿਹਾ ਇਸ ਲਈ ਹੋਵੇਗਾ ਕਿਉਂਕਿ ਭਗਵਾਨ ਸ਼ਨੀ ਦੇਵ ਬੜੇ ਹੀ ਲੰਮੇ ਸਮੇਂ ਦੇ ਬਾਅਦ ਇਹਨਾਂ ਤਿੰਨ ਰਾਸ਼ੀ ਵਾਲਿਆਂ ਦੀ ਭਗਤੀ ਤੋਂ ਅਤੇ ਦਾਨ ਪੁੰਨ ਤੋਂ ਬਹੁਤ ਜ਼ਿਆਦਾ ਹੀ ਪ੍ਰਸੰਨ ਹੋ ਚੁੱਕੇ ਹਨ, ਜਿਸ ਦੇ ਨਾਲ ਹੁਣ ਇਹਨਾਂ ਤੇ ਉਹ ਕਿਰਪਾ ਵਰਸਾਉਣ ਵਾਲੇ ਹਨ। ਇਹਨਾਂ ਦੀ ਕਿਸਮਤ ਹੁਣ ਪੂਰੀ ਤਰ੍ਹਾਂ ਹੀ ਪਲਟਣ ਵਾਲੀ ਹੈ। ਜੇਕਰ ਇਹਨਾਂ ਦੀ ਜ਼ਿੰਦਗੀ ਵਿੱਚ ਲੰਮੇ ਸਮੇਂ ਤੋਂ ਦੁੱਖ ਤਕਲੀਫਾਂ ਚੱਲਦੀਆਂ ਆ ਰਹੀਆਂ ਹਨ, ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਉਹਨਾਂ ਦੁੱਖ ਤਕਲੀਫਾਂ ਤੋਂ ਮੁਕਤੀ ਮਿਲਣ ਵਾਲੀ ਹੈ। ਇਹਨਾਂ ਦੇ ਘਰਾਂ ਵਿੱਚ ਪੈਸੇ ਦੀ ਬਚਤ ਹੋਣ ਵਾਲੀ ਹੈ। ਇੰਨਾ ਹੀ ਨਹੀਂ, ਭਗਵਾਨ ਸ਼ਨੀ ਦੇਵ ਦੀ ਅਪਾਰ ਕਿਰਪਾ ਦ੍ਰਿਸ਼ਟੀ ਦੇ ਨਾਲ ਇਹਨਾਂ ਦੇ ਘਰ ਵਿੱਚ ਇਹਨਾਂ ਦੀ ਬੇਟੀ ਨੂੰ ਜਾਂ ਬੇਟੇ ਨੂੰ ਸਰਕਾਰੀ ਨੌਕਰੀ ਮਿਲ ਸਕਦੀ ਹੈ, ਜਿਸ ਕਾਰਨ ਇਹਨਾਂ ਦੇ ਘਰ ਵਿੱਚ ਪੈਸੇ ਦੀ ਕਮੀ ਕਦੇ ਵੀ ਨਹੀਂ ਰਹਿ ਜਾਵੇਗੀ। ਪੈਸਾ ਬਰਸਾਤ ਦੀ ਤਰ੍ਹਾਂ ਆਵੇਗਾ, ਘਰ ਵਿੱਚ ਧਨ ਦੀ ਦੌਲਤ ਦੀ ਕਮੀ ਨਹੀਂ ਰਹਿ ਜਾਵੇਗੀ। ਇਹਨਾਂ ਰਾਸ਼ੀ ਵਾਲਿਆਂ ਦੀ ਬੰਦ ਕਿਸਮਤ ਦੇ ਤਾਲੇ ਹੁਣ ਪੂਰੀ ਤਰ੍ਹਾਂ ਹੀ ਖੁੱਲ੍ਹ ਜਾਣਗੇ।
ਦੋਸਤੋ, ਇਹ ਤਿੰਨ ਰਾਸ਼ੀਆਂ ਕਿਹੜੀਆਂ ਹਨ ਜਿਨ੍ਹਾਂ ਦੇ ਲਈ ਦਸੰਬਰ ਦਾ ਮਹੀਨਾ ਬੜਾ ਹੀ ਸ਼ੁਭ ਰਹਿਣ ਵਾਲਾ ਹੈ, ਇਹ ਸਭ ਜਾਣਨ ਦੇ ਲਈ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਅੱਜ ਦੀ ਵੀਡੀਓ। ਇਹਨਾਂ ਤਿੰਨ ਰਾਸ਼ੀਆਂ ਵਿੱਚ ਕਿਤੇ ਤੁਹਾਡੀ ਰਾਸ਼ੀ ਵੀ ਸ਼ਾਮਿਲ ਹੋ ਸਕਦੀ ਹੈ, ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਨਾ। ਕਿਤੇ ਤੁਸੀਂ ਵੀ ਭਗਵਾਨ ਸ਼ਨੀ ਦੇਵ ਦੀ ਅਪਾਰ ਕਿਰਪਾ ਦੇ ਨਾਲ ਧਨਵਾਨ ਤਾਂ ਨਹੀਂ ਬਣਨ ਵਾਲੇ। ਦੋਸਤੋ, ਇਹ ਸਭ ਜਾਣਨ ਦੇ ਲਈ ਵੀਡੀਓ ਨੂੰ ਵੇਖ ਲੈਣਾ ਜੀ। ਇਸ ਦੇ ਨਾਲ ਜੇਕਰ ਤੁਸੀਂ ਚਾਹੁੰਦੇ ਹੋ ਕਿ ਭਗਵਾਨ ਸ਼ਨੀ ਦੇਵ ਦਾ ਆਸ਼ੀਰਵਾਦ ਹਮੇਸ਼ਾ ਹੀ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਹੁਣ ਗੱਲ ਕਰਦੇ ਹਾਂ ਜੀ ਉਹਨਾਂ ਤਿੰਨ ਖੁਸ਼ਨਸੀਬ ਤੇ ਭਾਗਸ਼ਾਲੀ ਰਾਸ਼ੀਆਂ ਦੇ ਬਾਰੇ ਜਿਨ੍ਹਾਂ ਦੀ ਇਸ ਸਮੇਂ ਕਿਸਮਤ ਚਮਕਣ ਵਾਲੀ ਹੈ। ਦਸੰਬਰ ਮਹੀਨਾ ਉਹਨਾਂ ਦੇ ਲਈ ਬੜਾ ਹੀ ਸ਼ੁਭ ਰਹਿਣ ਵਾਲਾ ਹੈ। ਦੋਸਤੋ, ਸਭ ਤੋਂ ਪਹਿਲੀ ਤੇ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਭਵਿੱਖਬਾਣੀ ਹੋ ਚੁੱਕੀ ਹੈ। ਉਹਨਾਂ ਦੀਆਂ ਕੀਤੀਆਂ ਹੋਈਆਂ ਭਵਿੱਖਬਾਣੀਆਂ ਹੁਣ ਤੱਕ ਸੱਚ ਸਾਬਿਤ ਹੁੰਦੀਆਂ ਹਨ। 100 ਸਾਲ ਪਹਿਲਾਂ ਹੀ ਇਸ ਬਾਰੇ ਗੱਲਬਾਤ ਹੋ ਚੁੱਕੀ ਹੈ ਕਿ ਸਾਲ 2024 ਦਾ ਅਖੀਰਲੀ ਮਹੀਨਾ ਭਾਵ ਕਿ ਦਸੰਬਰ ਮਹੀਨਾ ਕੁੰਭ ਰਾਸ਼ੀ ਵਾਲਿਆਂ ਲਈ ਬੜਾ ਹੀ ਜ਼ਿਆਦਾ ਸ਼ੁਭ ਸਾਬਿਤ ਹੋ ਜਾਵੇਗਾ। ਇਸ ਰਾਸ਼ੀ ਵਾਲੇ ਦਸੰਬਰ ਦੇ ਵਿੱਚ ਧਨਵਾਨ ਹੋਣ ਵਾਲੇ ਹਨ, ਕਿਉਂਕਿ ਭਗਵਾਨ ਸ਼ਨੀ ਦੇਵ ਇਹਨਾਂ ਦੇ ਦਾਨ ਪੁੰਨ ਅਤੇ ਭਗਤੀ, ਜਿਸ ਕਾਰਨ ਇਹਨਾਂ ਦੇ ਰਾਸ਼ੀ ਵਾਲਿਆਂ ਦੇ ਭਗਤਾਂ ਦੀ ਹਰ ਇੱਕ ਇੱਛਾ ਹੁਣ ਪੂਰੀ ਹੋ ਜਾਵੇਗੀ। ਜੇਕਰ ਬਹੁਤ ਸਮੇਂ ਤੋਂ ਇਹਨਾਂ ਦੇ ਕੰਮਾਂ ਵਿੱਚ ਕੋਈ ਰੁਕਾਵਟ ਆ ਰਹੀ ਸੀ, ਤਾਂ ਭਗਵਾਨ ਸ਼ਨੀ ਦੇਵ ਦੀ ਅਪਾਰ ਕਿਰਪਾ ਦ੍ਰਿਸ਼ਟੀ ਦੇ ਨਾਲ ਹੁਣ ਇਹਨਾਂ ਦਾ ਕੰਮ ਬੜੀ ਹੀ ਆਸਾਨੀ ਦੇ ਨਾਲ ਸੰਪੂਰਨ ਹੋ ਜਾਵੇਗਾ। ਉਸ ਕੰਮ ਵਿੱਚ ਇਹਨਾਂ ਨੂੰ ਵੱਡੀ ਸਫਲਤਾ ਅਤੇ ਕਾਫੀ ਧਨ ਲਾਭ ਪ੍ਰਾਪਤ ਹੋਣ ਵਾਲਾ ਹੈ। ਇਸ ਨਾਲ ਇਹਨਾਂ ਦੇ ਘਰ ਵਿੱਚ ਧਨ ਦੀ ਕਮੀ ਨਹੀਂ ਰਹਿ ਜਾਵੇਗੀ ਅਤੇ ਇਸ ਰਾਸ਼ੀ ਵਾਲੇ ਦਸੰਬਰ ਮਹੀਨੇ ਦੇ ਵਿੱਚ ਧਨਵਾਨ ਹੋ ਜਾਣਗੇ। ਇਸ ਤੋਂ ਇਲਾਵਾ ਜੇਕਰ ਇਹਨਾਂ ਦੇ ਬੱਚੇ ਬਾਹਰ ਵਿਦੇਸ਼ ਵਿੱਚ ਜਾ ਕੇ ਕੋਈ ਕੰਮ ਸ਼ੁਰੂ ਕਰਨਾ ਚਾਹੁੰਦੇ ਹਨ ਜਾਂ ਕੰਮ ਵਿੱਚ ਵੱਡੀ ਉਪਲਬਧੀ ਵੀ ਇਹਨਾਂ ਨੂੰ ਹਾਸਿਲ ਹੋ ਸਕਦੀ ਹੈ। ਇਸ ਨਾਲ ਘਰ ਦੇ ਵਿੱਚ ਬੇਸ਼ੁਮਾਰ ਪੈਸਾ ਆ ਜਾਵੇਗਾ ਤੇ ਇਹਨਾਂ ਦੀ ਬੰਦ ਕਿਸਮਤ ਦੇ ਦਰਵਾਜ਼ੇ ਵੀ ਹੁਣ ਖੁੱਲ੍ਹ ਜਾਣਗੇ। ਜੇਕਰ ਇਸ ਰਾਸ਼ੀ ਵਾਲੇ ਚਾਹੁੰਦੇ ਹਨ ਕਿ ਭਗਵਾਨ ਸ਼ਨੀ ਦੇਵ ਦਾ ਆਸ਼ੀਰਵਾਦ ਹਮੇਸ਼ਾ ਹੀ ਇਹਨਾਂ ਦੇ ਉੱਪਰ ਬਣਿਆ ਰਹੇ, ਤਾਂ ਇਹ ਭਗਵਾਨ ਸ਼ਨੀ ਦੇਵ ਦੀ ਹਮੇਸ਼ਾ ਹੀ ਪੂਜਾ ਕਰਦੇ ਰਹਿਣ। ਸ਼ਨੀਵਾਰ ਦੇ ਦਿਨ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਕਰਕੇ ਹੀ ਭਾਵੇਂ ਗਰੀਬਾਂ ਵਿੱਚ ਦਾਨ ਕਰ ਸਕਦੇ ਹਨ। ਇਸ ਨਾਲ ਵੀ ਇਹਨਾਂ ਨੂੰ ਬੜੀ ਵੱਡੀ ਕਾਮਯਾਬੀ ਹਾਸਿਲ ਹੋ ਜਾਵੇਗੀ ਤੇ ਇਹਨਾਂ ਨੂੰ ਧਨਵਾਨ ਹੋਣ ਤੋਂ ਫਿਰ ਕੋਈ ਵੀ ਵਿਧਾਤਾ ਨਹੀਂ ਰੋਕ ਸਕਦਾ। ਸੋ ਦੋਸਤੋ, ਅਗਲੀ ਖੁਸ਼ਨਸੀਬ ਤੇ ਭਾਗਸ਼ਾਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਦਸੰਬਰ ਮਹੀਨੇ ਦੇ ਵਿੱਚ ਤੁਹਾਡੀ ਕਿਸਮਤ ਖੁੱਲਣ ਵਾਲੀ ਹੈ। ਇਹ ਮਹੀਨਾ ਤੁਹਾਡੇ ਲਈ ਬੜਾ ਹੀ ਜ਼ਿਆਦਾ ਅਨੁਕੂਲ ਸਾਬਿਤ ਹੋ ਜਾਵੇਗਾ।
ਕਿਉਂਕਿ ਇਹਨਾਂ ਤੇ ਭਗਵਾਨ ਸ਼ਨੀ ਦੇਵ ਦੀ ਅਪਾਰ ਕਿਰਪਾ ਦ੍ਰਿਸ਼ਟੀ ਰਹਿਣ ਵਾਲੀ ਹੈ। ਇਹਨਾਂ ਨੂੰ ਹਰ ਕੰਮ ਵਿੱਚ ਵੱਡੀ ਸਫਲਤਾ ਹਾਸਿਲ ਹੋ ਜਾਵੇਗੀ। ਇਸ ਦੇ ਨਾਲ ਹੀ ਵਧੀਆ ਪੜ੍ਹਾਈ ਲਿਖਾਈ ਦੇ ਕਾਰਨ ਇਹਨਾਂ ਦੇ ਘਰ ਦੇ ਸਭ ਤੋਂ ਵੱਡੇ ਬੇਟੇ ਨੂੰ ਬੈਂਕ ਵਿੱਚ ਸਰਕਾਰੀ ਮੈਨੇਜਰ ਦੀ ਜੌਬ ਮਿਲ ਸਕਦੀ ਹੈ, ਜਿਸ ਨਾਲ ਘਰ ਵਿੱਚ ਕਦੇ ਵੀ ਮਠਿਆਈ ਵੰਡਣ ਦਾ ਕੰਮ ਸ਼ੁਰੂ ਹੋ ਸਕਦਾ ਹੈ ਅਤੇ ਘਰ ਵਿੱਚ ਖੁਸ਼ੀ ਦਾ ਮਾਹੌਲ ਵੀ ਬਣਿਆ ਰਹੇਗਾ। ਇਸ ਤੋਂ ਇਲਾਵਾ ਜੇਕਰ ਇਸ ਰਾਸ਼ੀ ਵਾਲੇ ਕੋਈ ਨਵਾਂ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹਨ, ਜਿਵੇਂ ਕਿ ਕੱਪੜੇ ਦਾ ਬਿਜ਼ਨਸ ਹੋ ਗਿਆ ਜਾਂ ਪ੍ਰਾਪਰਟੀ ਡੀਲਰ ਦਾ ਬਿਜ਼ਨਸ ਜਾਂ ਕੋਈ ਵੀ ਬਿਜ਼ਨਸ, ਤਾਂ ਉਹਨਾਂ ਲਈ ਦਸੰਬਰ ਮਹੀਨਾ ਬੜਾ ਜ਼ਿਆਦਾ ਸ਼ੁਭ ਸਾਬਿਤ ਹੋ ਜਾਵੇਗਾ। ਇਸ ਨਾਲ ਇਹਨਾਂ ਨੂੰ ਲੱਖਾਂ ਰੁਪਏ ਦਾ ਫਾਇਦਾ ਵੀ ਹੋਣ ਵਾਲਾ ਹੈ ਅਤੇ ਘਰ ਵਿੱਚ ਮਾਇਆ ਦੀ ਕਮੀ ਨਹੀਂ ਰਹਿ ਜਾਵੇਗੀ। ਇਹਨਾਂ ਦੇ ਕੰਮਕਾਰ ਤੇ ਭਗਵਾਨ ਸ਼ਨੀ ਦੇਵ ਦਾ ਆਸ਼ੀਰਵਾਦ ਬਣਿਆ ਹੀ ਰਹਿਣ ਵਾਲਾ ਹੈ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਤੇ ਭਾਗਸ਼ਾਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਦਸੰਬਰ ਦਾ ਮਹੀਨਾ ਤੁਹਾਡੇ ਲਈ ਬੜਾ ਹੀ ਭਾਗਸ਼ਾਲੀ ਸਾਬਿਤ ਹੋ ਜਾਵੇਗਾ। ਦਸੰਬਰ ਦਾ ਮਹੀਨਾ ਭਗਵਾਨ ਸ਼ਨੀ ਦੇਵ ਦੀ ਅਪਾਰ ਕਿਰਪਾ ਦ੍ਰਿਸ਼ਟੀ ਦੇ ਨਾਲ ਭਰਪੂਰ ਹੈ। ਜੇਕਰ ਤੁਹਾਡੀ ਰਾਸ਼ੀ ਮਕਰ ਹੈ ਤਾਂ ਤੁਸੀਂ ਦਸੰਬਰ ਮਹੀਨੇ ਵਿੱਚ ਆਪਣੀ ਬੰਦ ਕਿਸਮਤ ਦਾ ਦਰਵਾਜ਼ਾ ਖੋਲ੍ਹ ਸਕਦੇ ਹੋ। ਤੁਸੀਂ ਆਪਣਾ ਨਵਾਂ ਘਰ ਬਣਾਉਣ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਦਸੰਬਰ ਮਹੀਨੇ ਵਿੱਚ ਸ਼ੁਰੂ ਕਰਨਾ ਚਾਹੀਦਾ ਹੈ। ਇਸ ਮਹੀਨੇ ਕੰਮ ਸ਼ੁਰੂ ਕਰਨ ਨਾਲ ਬਹੁਤ ਹੀ ਘੱਟ ਪੈਸਿਆਂ ਵਿੱਚ ਤੁਹਾਡਾ ਘਰ ਤਾਜ ਮਹਿਲ ਦੀ ਤਰ੍ਹਾਂ ਖੜ੍ਹਾ ਹੋ ਜਾਵੇਗਾ, ਕਿਉਂਕਿ ਤੁਹਾਡੇ ਤੇ ਭਗਵਾਨ ਸ਼ਨੀ ਦੇਵ ਦੀ ਅਪਾਰ ਕਿਰਪਾ ਦ੍ਰਿਸ਼ਟੀ ਬਣ ਚੁੱਕੀ ਹੈ, ਜਿਸ ਨਾਲ ਤੁਹਾਨੂੰ ਘੱਟ ਆਮਦਨ ਵਿੱਚ ਹਰ ਕੰਮ ਵਿੱਚ ਵੱਡੀ ਸਫਲਤਾ ਪ੍ਰਾਪਤ ਹੋ ਜਾਵੇਗੀ। ਇਸ ਦੇ ਨਾਲ ਹੀ ਦੋਸਤੋ, ਜਿੱਥੇ ਵੀ ਤੁਸੀਂ ਜਾਓਗੇ ਤੁਹਾਨੂੰ ਬੜਾ ਹੀ ਜ਼ਿਆਦਾ ਮਾਨ ਸਨਮਾਨ ਪ੍ਰਾਪਤ ਹੋ ਜਾਵੇਗਾ। ਜੇਕਰ ਤੁਹਾਡਾ ਬੇਟਾ ਜਾਂ ਫਿਰ ਬੇਟੀ ਬਾਹਰ ਵਿਦੇਸ਼ ਵਿੱਚ ਜਾ ਕੇ ਨੌਕਰੀ ਕਰਨਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਵੱਡੀ ਕਾਮਯਾਬੀ ਹਾਸਿਲ ਹੋ ਜਾਵੇਗੀ, ਜਿਸ ਨਾਲ ਘਰ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਰਹਿ ਜਾਵੇਗੀ। ਤੁਹਾਡੀ ਇਸ ਸਮੇਂ ਜਨਮਾਂ ਜਨਮਾਂ ਦੀ ਗਰੀਬੀ ਵੀ ਦੂਰ ਹੋ ਸਕਦੀ ਹੈ। ਦੋਸਤੋ, ਅਜਿਹਾ ਸਮਾਂ ਤੁਹਾਡੇ ਲਈ ਇਸ ਲਈ ਆਵੇਗਾ ਕਿਉਂਕਿ ਤੁਹਾਡੇ ਤੇ ਭਗਵਾਨ ਸ਼ਨੀ ਦੇਵ ਜੀ ਬਹੁਤ ਜ਼ਿਆਦਾ ਹੀ ਪ੍ਰਸੰਨ ਹੋ ਚੁੱਕੇ ਹਨ, ਜਿਸ ਨਾਲ ਤੁਹਾਡੀ ਜ਼ਿੰਦਗੀ ਦੀ ਹਰ ਇੱਕ ਸਮੱਸਿਆ ਨੂੰ ਖਤਮ ਕਰ ਦੇਣਗੇ ਤੇ ਤੁਹਾਡਾ ਹਰ ਇੱਕ ਸੁਪਨਾ ਹੁਣ ਇਸ ਦਸੰਬਰ ਦੇ ਮਹੀਨੇ ਵਿੱਚ ਪੂਰਾ ਹੋ ਜਾਵੇਗਾ। ਇਸ ਲਈ ਸ਼ਨੀਵਾਰ ਦੇ ਦਿਨ ਤੁਹਾਨੂੰ ਕੁਝ ਨਾ ਕੁਝ ਦਾਨ ਜ਼ਰੂਰ ਕਰਨਾ ਚਾਹੀਦਾ ਹੈ, ਤਾਂ ਭਗਵਾਨ ਸ਼ਨੀ ਦੇਵ ਜੀ ਦੀ ਤੁਹਾਡੀ ਜ਼ਿੰਦਗੀ ਵਿੱਚ ਹਮੇਸ਼ਾ ਹੀ ਕਿਰਪਾ ਬਣੀ ਰਹੇਗੀ, ਤੁਹਾਡੀ ਜ਼ਿੰਦਗੀ ਹੀ ਪਲਟ ਜਾਵੇਗੀ। ਦੋਸਤੋ, ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਧੰਨਵਾਦ।